ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਰਾਤ ਨੂੰ ਬਿਸਤਰ ਤੇ ਲੇਟੇ ਲੇਟੇ ਇਹ ਤੁਸੀਂ 2 ਸ਼ਬਦ ਬੋਲ ਦਿੰਦੇ ਹੋ, ਮੰਨ ਕੇ ਚਲੋ ਤੁਹਾਡੇ ਮਨ ਦੀ ਹਰ ਇੱਕ ਮੁਰਾਦ ਪੂਰੀ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜਦੋਂ ਵੀ ਤੁਹਾਡੀ ਅੱਖ ਜਿਹੜੀ ਹੈ ਸਵੇਰੇ 3 ਤੋਂ ਲੈ ਕੇ 6 ਵਜੇ ਦੇ ਵਿਚਕਾਰ ਅੱਖ ਖੁੱਲ੍ਹ ਜਾਂਦੀ ਹੈ, ਇਸ ਸਮੇਂ ਬਾਰੇ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਇਹ ਸਮਾਂ ਬੜਾ ਹੀ ਪਾਵਰਫੁਲ ਤੇ ਸ਼ਕਤੀਸ਼ਾਲੀ ਸਮਾਂ ਹੈ। ਇਸ ਵੇਲੇ ਤੁਹਾਨੂੰ ਪਰਮਾਤਮਾ ਜੀ ਆਵਾਜ਼ ਮਾਰ ਕੇ ਉਠਾਉਂਦੇ ਹਨ। ਮਹਾਂਪੁਰਖ ਜੀ ਆਖਦੇ ਹਨ, ਇਸ ਵੇਲੇ ਵਿੱਚ ਜੇਕਰ ਜਾਗ ਆ ਜਾਵੇ, ਇਸ ਵੇਲੇ ਦੇ ਵਿੱਚ ਜੇਕਰ ਅੱਖ ਖੁੱਲ੍ਹ ਜਾਵੇ ਤਾਂ ਤੁਰੰਤ ਹੀ ਇਹ 2 ਸ਼ਬਦ ਬੋਲ ਦਿਆ ਕਰੋ। ਭਾਵੇਂ ਲੰਮੇ ਪਿਆਂ ਪਿਆਂ ਹੀ ਇਹ 2 ਸ਼ਬਦ ਬੋਲਿਆ ਕਰੋ। ਪਰਮ ਪਿਤਾ ਪਰਮਾਤਮਾ ਜੀ ਦੀ ਬੜੀ ਹੀ ਜ਼ਿਆਦਾ ਸਦਾ ਤੁਹਾਡੇ ਤੇ ਕਿਰਪਾ ਹੋ ਜਾਵੇਗੀ। ਸਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਦੁੱਖ ਦਲਿੱਦਰ ਹਨ ਉਹ ਦੂਰ ਹੋਣੇ ਸ਼ੁਰੂ ਹੋ ਜਾਣਗੇ। ਇਹ ਸਾਰੀ ਹੀ ਗੱਲਬਾਤ ਅਸੀਂ ਅੱਜ ਦੀ ਵੀਡੀਓ ਵਿੱਚ ਕਰਨੀ ਹੈ, ਤਾਂ ਇਸ ਕਰਕੇ ਸਾਧ ਸੰਗਤ ਜੀ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਪਰਮ ਪਿਤਾ ਪਰਮਾਤਮਾ ਜੀ ਨੇ ਇਹ ਜਗਤ ਨੂੰ ਪੈਦਾ ਕੀਤਾ ਹੈ, ਇਹ ਸਾਰਾ ਹੀ ਸੰਸਾਰ ਬਣਾਇਆ ਹੈ। ਉਹ ਪਰਮ ਪਿਤਾ ਪਰਮਾਤਮਾ ਜੀ ਦੀ ਸ਼ਕਤੀ ਨੂੰ ਮਾਪਿਆ ਤਾਂ ਜਾ ਹੀ ਨਹੀਂ ਸਕਦਾ, ਕਦੇ ਵੀ ਨਹੀਂ ਨਾਪਿਆ ਜਾ ਸਕਦਾ ਤੇ ਅੱਜ ਤੱਕ ਕੋਈ ਮਾਪਣ ਵਾਲੀ ਸ਼ਕਤੀ ਵੀ ਨਹੀਂ ਆਈ। ਪਰਮਾਤਮਾ ਜੀ ਕੁੱਲ ਕਾਇਨਾਤ ਨੂੰ ਕਿਰਪਾ ਦੇ ਨਾਲ ਮਾਪਦੇ ਹਨ। ਉਹ ਸਭ ਕੁਝ ਕਰਨ ਦੇ ਸਮਰੱਥ ਹਨ ਤੇ ਉਹ ਹਰ ਜੀਵ ਦੀ ਰੱਖਿਆ ਵੀ ਕਰ ਰਹੇ ਹਨ। ਉਹਨਾਂ ਨੂੰ ਹਰ ਇੱਕ ਜੀਅ ਦਾ ਫਿਕਰ ਹੈ, ਹਰ ਇੱਕ ਚੀਜ਼ ਉਹਨਾਂ ਦੇ ਹਰ ਜੀਵ ਦੀ ਰੋਟੀ ਦਾ ਪ੍ਰਬੰਧ ਕੀਤਾ ਹੋਇਆ ਹੈ। ਆਖਦੇ ਹਨ ਪਰਮਾਤਮਾ ਬੰਦੇ ਦੀ ਕਿਸਮਤ ਬੰਦੇ ਦੇ ਆਉਣ ਤੋਂ ਪਹਿਲਾਂ ਹੀ ਲਿਖ ਦਿੰਦੇ ਹਨ। ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸ਼ਕਤੀ ਨੂੰ, ਉਹਨਾਂ ਦੀ ਸਮਰੱਥਾ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਜਿਵੇਂ ਇਨਸਾਨ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਨੂੰ ਆਪਾਂ ਮਾਪ ਸਕਦੇ ਹਾਂ, ਉਹਨਾਂ ਦੀ ਸ਼ਕਤੀ ਬਾਰੇ ਆਪਾਂ ਗੱਲ ਵੀ ਕਰ ਸਕਦੇ ਹਾਂ ਕਿ ਇਹ ਚੀਜ਼ ਵਿੱਚ ਕਿੰਨੀ ਕੁ ਤਾਕਤ ਹੈ ਜਾਂ ਕਿੰਨਾ ਕੁ ਚਿਰ ਲੱਗੇਗਾ ਇਸ ਨੂੰ ਪੂਰਾ ਕੰਮ ਕਰਨ ਦੇ ਬਾਰੇ। ਪਰਮ ਪਿਤਾ ਪਰਮਾਤਮਾ ਜੀ ਦੀ ਸ਼ਕਤੀ ਨੂੰ ਕੋਈ ਵੀ ਸਮਰੱਥਾ ਕੋਈ ਵੀ ਨਹੀਂ ਮਾਪ ਸਕਦਾ ਤੇ ਕੋਈ ਵੀ ਬਿਆਨ ਨਹੀਂ ਕਰ ਸਕਦਾ। ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਤਰਸ ਦੇ ਘਰ ਵਿੱਚ ਆ ਜਾਣ ਤਾਂ ਬੰਦੇ ਨੂੰ ਭਿਖਾਰੀ ਤੋਂ ਰਾਜਾ ਬਣਾ ਸਕਦੇ ਆ ਤੇ ਰਾਜੇ ਤੋਂ ਭੀਖ ਮੰਗਾ ਸਕਦੇ ਹਨ। ਉਹ ਪਰਮ ਪਿਤਾ ਪਰਮਾਤਮਾ ਜੀ ਜੇਕਰ ਚਾਹਣ ਤਾਂ ਕੀ ਨਹੀਂ ਹੋ ਸਕਦਾ, ਪਲ ਭਰ ਦੇ ਵਿੱਚ ਹੀ ਸਭ ਕੁਝ ਕਰ ਸਕਦੇ ਆ, ਕਿਉਂਕਿ ਉਹ ਸਭ ਦਾਤਾਂ ਦੇ ਮਾਲਕ ਹਨ।
ਭਾਵ ਕਿ ਸਾਧ ਸੰਗਤ ਜੀ, ਅਸੀਂ ਉਹਨਾਂ ਦੀ ਸ਼ਕਤੀ ਨੂੰ ਬਿਆਨ ਹੀ ਨਹੀਂ ਕਰ ਸਕਦੇ। ਅਸੀਂ ਸਿਰਫ ਤੇ ਸਿਰਫ ਉਹਨਾਂ ਦੀ ਸਿਫਤ ਸਲਾਹ ਹੀ ਕਰ ਸਕਦੇ ਹਾਂ, ਉਹਨਾਂ ਨੂੰ ਯਾਦ ਕਰ ਸਕਦੇ ਹਾਂ। ਸਾਧ ਸੰਗਤ ਜੀ, ਯਕੀਨ ਕਰਕੇ ਜਾਣਿਓ, ਜਿੰਨਾ ਅਸੀਂ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹਾਂ, ਉਹਨਾਂ ਦਾ ਸ਼ੁਕਰਾਨਾ ਕਰਦੇ ਹਾਂ, ਸਤਿਗੁਰੂ ਸੱਚੇ ਪਾਤਸ਼ਾਹ ਜੀ ਓਨਾ ਹੀ ਸਾਡੇ ਤੇ ਮਿਹਰਬਾਨ ਹੋ ਜਾਂਦੇ ਹਨ। ਵੈਸੇ ਤਾਂ ਅਸੀਂ ਦਿਨ ਵਿੱਚ ਕਿਸੇ ਵੀ ਵੇਲੇ ਪਰਮਾਤਮਾ ਨੂੰ ਯਾਦ ਕਰ ਸਕਦੇ ਹਾਂ, ਪਰ ਉਹ ਹਾਜ਼ਰ ਨਾਜ਼ਰ ਹਨ, ਉਹ ਸਾਡੇ ਕੋਲ ਹਨ। ਦਿਨ ਦੇ ਵਿੱਚ ਕਿਸੇ ਵੇਲੇ ਵੀ ਜਪਿਆ ਹੋਇਆ ਪਰਮਾਤਮਾ ਜੀ ਦਾ ਨਾਮ ਸਾਡਾ ਭਲਾ ਕਰ ਦੇਵੇਗਾ। ਪਰ ਇਹ ਵੇਲਾ ਜਿਹਦੀ ਆਪਾਂ ਗੱਲ ਕਰਨ ਵਾਲੇ ਹਾਂ ਜੀ, ਸਵੇਰ ਦਾ ਅੰਮ੍ਰਿਤ ਵੇਲਾ ਹੈ। 3 ਤੋਂ 6 ਵਜੇ ਦੇ ਵਿਚਕਾਰ ਦਾ ਸਮਾਂ ਹੈ, ਜਿਹੜਾ ਕਿ ਬੜਾ ਪਾਵਰਫੁਲ ਵੇਲਾ ਹੈ, ਬਹੁਤ ਹੀ ਸ਼ਕਤੀਸ਼ਾਲੀ ਵੇਲਾ ਹੈ। ਮਹਾਂਪੁਰਖ ਜੀ ਆਖਦੇ ਹੁੰਦੇ ਆ, ਇਸ ਵੇਲੇ ਪਰਮਾਤਮਾ ਜੀ ਇੰਨਾ ਸਾਡੇ ਨੇੜੇ ਹੁੰਦੇ ਆ, ਇੰਨਾ ਕੋਈ ਮਨੁੱਖ ਵੀ ਸਾਡੇ ਨੇੜੇ ਨਹੀਂ ਹੁੰਦਾ। ਅਸੀਂ ਜੇਕਰ ਇਸ ਵੇਲੇ ਦੇ ਵਿੱਚ ਉੱਠ ਪਈਏ, ਪਰਮਾਤਮਾ ਜੀ ਦੇ ਅੱਗੇ ਹੱਥ ਜੋੜ ਕੇ ਗੁਰੂ ਜੀ ਦੇ ਵੱਲ ਵਧੇ ਹੋਏ ਸਾਡੇ ਪਹਿਲੇ ਕਦਮ ਬਣ ਜਾਂਦੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਫਿਰ ਉਸ ਵਿਅਕਤੀ ਦੀ ਬਾਂਹ ਝੱਟ ਫੜ ਲੈਂਦੇ ਹਨ, ਉਸ ਦੀ ਜ਼ਿੰਦਗੀ ਦੇ ਸਾਰੇ ਦੁੱਖ ਦੂਰ ਕਰਨ ਦੀ ਸਮਰੱਥਾ ਵੀ ਰੱਖਦੇ ਹਨ। ਭਾਵ ਕਿ ਇਸ ਵੇਲੇ ਵਿੱਚ ਕੋਈ ਵੀ ਇੱਕ ਵਾਰ ਵੀ ਵਾਹਿਗੁਰੂ ਜੀ ਕਹਿ ਲਵੇ ਨਾ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਹਦੇ ਇੱਕ ਵਾਰ ਵਾਹਿਗੁਰੂ ਕਹਿਣ ਦੇ ਨਾਲ ਵੀ ਮਿਹਰਬਾਨ ਹੋ ਜਾਂਦੇ ਹਨ। ਇੰਨਾ ਜ਼ਿਆਦਾ ਪਾਵਰਫੁਲ ਵੇਲਾ ਹੈ। ਇਸ ਵੇਲੇ ਵਿੱਚ ਬੜੀ ਹੀ ਕਿਰਪਾ ਹੁੰਦੀ ਹੈ। ਫਿਰ ਇਹ ਕੰਮ ਕੋਈ ਔਖਾ ਨਹੀਂ। ਇਸ ਵੇਲੇ ਵਿੱਚ ਜਦੋਂ ਵੀ ਜਾਗ ਆਵੇ, ਭਾਵੇਂ ਤੁਸੀਂ ਅਲਾਰਮ ਦੀ ਸਹਾਇਤਾ ਨਾਲ ਹੀ ਉੱਠਦੇ ਹੋਵੋ, ਤਾਂ ਵੀ ਜੇਕਰ ਤੁਹਾਨੂੰ ਜਾਗ ਆਉਂਦੀ ਹੈ, ਅੱਖ ਆਪਣੇ ਆਪ ਖੁੱਲ੍ਹਦੀ ਹੈ, ਤਾਂ 2 ਤੋਂ 6 ਵਜੇ ਦੇ ਵਿਚਕਾਰ ਜੇਕਰ ਕਿਸੇ ਵੀ ਵੇਲੇ ਜਾਗ ਆ ਜਾਵੇ, ਫਿਰ ਇਸ ਵੇਲੇ ਦਾ ਇੱਕ ਪਲ ਵੀ ਜੇਕਰ ਤੁਸੀਂ ਸੰਭਾਲ ਲਿਆ ਤਾਂ ਸਮਝੋ ਪਰਮਾਤਮਾ ਜੀ ਦੀ ਕਿਰਪਾ ਨੂੰ ਸੰਭਾਲ ਲਿਆ। ਇਸ ਵੇਲੇ ਵਿੱਚ ਉੱਠਣ ਵਾਲੇ ਮਨੁੱਖਾਂ ਤੇ ਪਰਮਾਤਮਾ ਜੀ ਦੀ ਛੇਤੀ ਕਿਰਪਾ ਹੁੰਦੀ ਹੈ। ਉਹ ਲੋਕ ਵੀ ਜਿਹੜੇ ਹੁੰਦੇ ਆ ਪਾਤਸ਼ਾਹ ਜੀ ਨੂੰ ਬੜੇ ਪਿਆਰੇ ਲੱਗਦੇ ਆ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਬੜੇ ਨੇੜੇ ਹੁੰਦੇ ਹਨ। ਅਸੀਂ ਹਰ ਰੋਜ਼ ਪੜ੍ਹਦੇ ਹਾਂ, ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਉਹ ਪਰਮ ਪਿਤਾ ਪਰਮਾਤਮਾ ਜੀ ਦੁੱਖ ਦੂਰ ਕਰਨ ਵਾਲੇ ਹਨ, ਸਾਡੇ ਜਿਸਮਾਨੀ ਤੇ ਆਤਮਿਕ ਸਾਰੇ ਹੀ ਰੋਗ ਦੂਰ ਕਰ ਦੇਣਗੇ। ਕੋਈ ਮਨੁੱਖ ਕਿਸੇ ਵੀ ਭਾਵਨਾ ਨਾਲ ਜੇਕਰ ਪਰਮਾਤਮਾ ਜੀ ਨੂੰ ਇੱਕ ਵਾਰ ਯਾਦ ਕਰ ਲਵੇ, ਜੇਕਰ ਜ਼ਿੰਦਗੀ ਵਿੱਚ ਕੋਈ ਵੀ ਦੁੱਖ ਤਕਲੀਫ ਹੈ, ਤੁਹਾਡੀ ਅਰਦਾਸ ਪਰਮਾਤਮਾ ਜੀ ਦੇ ਅੱਗੇ ਇਸ ਵੇਲੇ ਕਰ ਸਕਦੇ ਹੋ ਨਾ, ਜੋ ਕੁਝ ਤੁਹਾਨੂੰ ਚਾਹੀਦਾ ਹੈ ਪਰਮਾਤਮਾ ਜੀ ਤੋਂ ਮੰਗ ਲਿਓ। ਪਰਮਾਤਮਾ ਦਿੰਦਿਆਂ ਦੇਰ ਨਹੀਂ ਲਾਉਂਦੇ, ਇਸ ਗੱਲ ਨੂੰ ਪਰਖ ਕੇ ਵੇਖਿਓ। ਉਹ ਤਾਂ ਆਪ ਆਖਦੇ ਆ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ ਜਿਸ ਦੇ ਸੋ ਪਾਵੇ। ਉਹ ਪਰਮ ਪਿਤਾ ਪਰਮਾਤਮਾ ਜੀ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੈ, ਕਿਸੇ ਚੀਜ਼ ਦੀ ਥੋੜ ਨਹੀਂ ਹੈ।
ਪਰਮਾਤਮਾ ਜੀ ਦੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੈ, ਕਿਸੇ ਚੀਜ਼ ਦੀ ਥੋੜ ਨਹੀਂ ਹੈ ਤੇ ਨਾ ਹੀ ਉਹ ਦੇਣ ਲੱਗਿਆਂ ਦੇਰ ਲਗਾਉਂਦੇ ਹਨ। ਪਰ ਦਿੰਦੇ ਉਹਨਾਂ ਨੂੰ ਹਨ ਜਿਹੜੇ ਉਹ ਚਾਹਣ ਕਿ ਅੰਮ੍ਰਿਤ ਵੇਲੇ ਨੂੰ ਅਸੀਂ ਸੰਭਾਲਣਾ ਹੈ, ਅਸੀਂ ਨਾਮ ਜਪਣਾ ਹੈ, ਇਹਨਾਂ ਕੋਈ ਯਾਦ ਕਰਨਾ ਹੈ। ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਦੇਣ ਨੂੰ ਮਜਬੂਰ ਹੋ ਜਾਣ। ਜੋ ਕਰਮਾਂ ਦੇ ਵਿੱਚ ਲਿਖਿਆ ਹੈ ਉਹ ਤਾਂ ਮਿਲਣਾ ਹੀ ਹੈ। ਜੋ ਕਰਮਾਂ ਭਾਗਾਂ ਵਿੱਚ ਨਾ ਵੀ ਲਿਖਿਆ ਹੋਵੇ, ਸਤਿਗੁਰ ਸੱਚੇ ਪਾਤਸ਼ਾਹ ਆਪਣੀ ਬਖਸ਼ਿਸ਼ ਦੇ ਨਾਲ ਉਹ ਵੀ ਸਾਡੇ ਖਾਤੇ ਵਿੱਚ ਪਾ ਸਕਦੇ ਆ, ਸਾਡੇ ਕਰਮਾਂ ਨੂੰ ਬਦਲ ਸਕਦੇ ਆ। ਕੋਈ ਭਰੋਸੇ ਦੇ ਨਾਲ ਆਪਣੇ ਪਰਮਾਤਮਾ ਨੂੰ ਯਾਦ ਤਾਂ ਕਰਕੇ ਵੇਖੇ, ਕੋਈ ਨਿਯਮ ਦੇ ਨਾਲ ਉਹਨਾਂ ਨੂੰ ਯਾਦਾਂ ਵਿੱਚ ਬਿਠਾ ਕੇ ਤਾਂ ਵੇਖੇ, ਸੱਚੇ ਪਾਤਸ਼ਾਹ ਜੀ ਦੀਆਂ ਮਿਲੀਆਂ ਹੋਈਆਂ ਖਜ਼ਾਨੇ ਦੀਆਂ ਚਾਬੀਆਂ ਸਾਨੂੰ ਮਿਲ ਜਾਣਗੀਆਂ। ਸੋ ਸਾਧ ਸੰਗਤ ਜੀ, ਆਖਦੇ ਹਨ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਲੁੱਟਣ ਦਾ ਤਰੀਕਾ ਬੜਾ ਸੌਖਾ ਹੈ। ਬਸ ਅੰਮ੍ਰਿਤ ਵੇਲੇ ਉੱਠ ਕੇ ਬੈਠ ਜਾਓ। ਅੰਮ੍ਰਿਤ ਵੇਲੇ ਉੱਠਣ ਵਾਲੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਬੜੇ ਪਿਆਰੇ ਲੱਗਦੇ ਆ। ਅੰਮ੍ਰਿਤ ਵੇਲਾ ਗੁਰੂ ਘਰ ਦੀ ਗੋਦ ਹੈ। ਜੋ ਅੰਮ੍ਰਿਤ ਵੇਲੇ ਉੱਠਦੇ ਹਨ ਉਹ ਸੱਚੇ ਪਾਤਸ਼ਾਹ ਜੀ ਦੀ ਗੋਦੀ ਦੇ ਲਾਲ ਬਣ ਜਾਂਦੇ ਹਨ। ਮਾਂ ਪਿਓ ਨੂੰ ਆਪਣੇ ਬੱਚੇ ਸਾਧ ਸੰਗਤ ਜੀ ਉਹੀ ਪਿਆਰੇ ਲੱਗਦੇ ਹਨ ਜਿਹੜੇ ਪਰਮਾਤਮਾ ਨੂੰ ਭਾਵ ਕੇ ਜਿਹੜੇ ਨਾਮ ਬਾਣੀ ਦਾ ਸਿਮਰਨ ਕਰਦੇ ਆ, ਜਿਹੜੇ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਦੀ ਗੋਦ ਦਾ ਨਿੱਘ ਮਾਣਦੇ ਆ। ਇਸ ਵੇਲੇ ਉੱਠਣਾ ਤਾਂ ਬੜਾ ਔਖਾ ਜਿਹਾ ਕੰਮ ਲੱਗਦਾ ਹੈ। ਜੇ ਬਿਸਤਰ ਤੇ ਉੱਠ ਕੇ ਵੀ ਨਹੀਂ ਬੈਠਿਆ ਜਾਂਦਾ ਤਾਂ ਲੰਮੇ ਪਿਆਂ ਪਿਆਂ ਹੀ ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰ ਦਿਓ। ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਿਆ ਕਰੋ। ਜਿਵੇਂ ਮਨੁੱਖ ਵਿੱਚੋਂ ਵਾਹਿਗੁਰੂ ਨਿਕਲੇਗਾ, ਜਿਵੇਂ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਾਂਗੇ ਤਾਂ ਸਾਧ ਸੰਗਤ ਜੀ ਯਕੀਨ ਕਰਕੇ ਜਾਣ ਲੈਣਾ, ਸਾਡੇ ਮਨ ਦੀ ਮੈਲ ਧੁਪਣੀ ਸ਼ੁਰੂ ਹੋ ਜਾਣੀ ਹੈ। ਸਾਡੇ ਮਨ ਦੀ ਅਗਿਆਨਤਾ ਦਾ ਹਨੇਰਾ ਦੂਰ ਹੋ ਜਾਵੇਗਾ। ਸਾਡੇ ਮਨ ਅੰਦਰ ਗਿਆਨ ਦਾ ਪ੍ਰਕਾਸ਼ ਹੋ ਜਾਵੇਗਾ। ਸਾਡੇ ਮਨ ਦੀ ਤੇਰ ਮੇਰ ਮੁੱਕ ਜਾਵੇਗੀ, ਤੇਰਾ ਮੇਰਾ ਮੁੱਕ ਜਾਵੇਗਾ। ਜਦੋਂ ਇਹੀ ਖਤਮ ਹੋ ਗਿਆ ਫਿਰ ਗੱਲ ਕਿਸ ਗੱਲ ਦੀ ਰਹਿ ਗਈ? ਲੜਾਈ ਝਗੜਾ ਕਲੇਸ਼ ਸਾਡੀ ਜ਼ਿੰਦਗੀ ਵਿੱਚ ਨਹੀਂ ਰਹਿਣਗੇ। ਸਾਡੇ ਮਨ ਅੰਦਰੋਂ ਸਭ ਦੂਰ ਹੋ ਜਾਵੇਗਾ। ਭਾਵ ਕਿ ਜਿਹੜੀਆਂ ਵੀ ਕੁਰੀਤੀਆਂ ਹਨ, ਅਸੀਂ ਪਰਮਾਤਮਾ ਦੀ ਗੋਦ ਦਾ ਨਿੱਘ ਮਾਣਨਾ ਹੈ। ਹੁਣ ਤੁਹਾਡੇ ਮਨ ਦੀਆਂ ਮੁਰਾਦਾਂ ਵੀ ਪੂਰੀਆਂ ਹੋ ਜਾਣਗੀਆਂ, ਕਿਉਂਕਿ ਸਾਧ ਸੰਗਤ ਜੀ ਪਰਮਾਤਮਾ ਜੀ ਤਾਂ ਬਿਨਾਂ ਬੋਲਿਆਂ ਬਿਨਾਂ ਮੰਗਿਆਂ ਸਭ ਕੁਝ ਦਿੰਦੇ ਆ, ਤਾਂ ਸਾਡੀ ਸੋਚ ਤੋਂ ਵੀ ਉਹ ਪਰੇ ਹੁੰਦਾ ਹੈ ਜੋ ਸਾਨੂੰ ਪਰਮਾਤਮਾ ਜੀ ਦਿੰਦੇ ਹਨ। ਵਾਹਿਗੁਰੂ ਵਾਹਿਗੁਰੂ ਬੋਲੋ, ਪਰਮਾਤਮਾ ਦਾ ਸ਼ੁਕਰਾਨਾ ਕਰਨਾ ਕਦੇ ਵੀ ਨਾ ਭੁੱਲੋ। ਸਵੇਰੇ ਜਪੇ ਹੋਏ ਨਾਮ ਦਾ ਰਿਜ਼ਲਟ ਤੁਹਾਨੂੰ ਸ਼ਾਮ ਤੱਕ ਹੀ ਮਿਲਣਾ ਸ਼ੁਰੂ ਹੋ ਜਾਵੇਗਾ। ਇਸ ਵੇਲੇ ਵਿੱਚ ਉੱਠ ਕੇ ਨਾਮ ਜਪਣ ਦੇ ਲਈ ਕਈ ਲੋਕ ਤਾਂ ਤਰਸਦੇ ਹਨ, ਇਸ ਵੇਲੇ ਦੀ ਜਿਨ੍ਹਾਂ ਨੂੰ ਪਾਵਰ ਦਾ ਪਤਾ ਹੁੰਦਾ ਹੈ। ਸੋ ਜੇਕਰ ਤੁਹਾਨੂੰ ਜਾਗ ਆਉਂਦੀ ਹੈ, ਪਰਮਾਤਮਾ ਦਾ ਨਾਮ ਲਿਆ ਕਰੋ। ਲੰਮੇ ਪਿਆਂ ਪਿਆਂ ਵਾਹਿਗੁਰੂ ਵਾਹਿਗੁਰੂ ਜ਼ਰੂਰ ਬੋਲਿਆ ਕਰੋ। ਨਾਲ ਹੀ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ ਕਿ ਪਰਮਾਤਮਾ ਜੀ ਤੁਸੀਂ ਮੈਨੂੰ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ਿਆ। ਇੱਕ ਤੋਂ ਦੂਜੇ, ਦੂਜੇ ਤੋਂ ਤੀਜੇ ਦਿਨ ਤੇ ਚਾਹੇ ਰੋਜ਼ ਹੀ ਪਰਮਾਤਮਾ ਦਾ ਨਾਮ ਜਪੋ, ਪਰਮਾਤਮਾ ਜੀ ਦੀ ਕਿਰਪਾ ਹੋਣੀ ਲਾਜ਼ਮੀ ਹੋ ਜਾਵੇਗੀ।
ਜਿਹੜੇ ਆਖਦੇ ਹਨ ਇਸ਼ਨਾਨ ਨਹੀਂ ਕੀਤਾ ਜਾਂਦਾ, ਉਹ ਸਵੇਰੇ ਉੱਠ ਕੇ ਵਾਹਿਗੁਰੂ ਜੀ ਨੂੰ ਤੁਹਾਨੂੰ ਔਰ ਆਪ ਹੀ ਉਹ ਇਸ਼ਨਾਨ ਕਰਵਾ ਲੈਣਾ ਹੈ। ਬਸ ਸਾਡੇ ਵੱਲੋਂ ਇੱਕ ਕਦਮ ਪਰਮਾਤਮਾ ਜੀ ਵੱਲ ਵਧਾਉਣ ਦੀ ਲੋੜ ਹੈ। ਬਾਕੀ ਲੱਖਾਂ ਕਰੋੜਾਂ ਕਦਮ ਚੱਲ ਕੇ ਪਰਮਾਤਮਾ ਜੀ ਆਪ ਸਾਡੀ ਬਾਂਹ ਫੜ ਲੈਣਗੇ। ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਨ ਦੀ ਲੋੜ ਹੈ। ਪਰਮਾਤਮਾ ਜੀ ਸਾਡੇ ਤੇ ਕਿਰਪਾ ਕਰੋ, ਸਾਨੂੰ ਆਪਣੇ ਚਰਨੀ ਲਗਾ ਲਓ। ਪਰਮਪਿਤਾ ਪਰਮਾਤਮਾ ਜੀ ਨੇ ਤੁਹਾਡੇ ਤੇ ਕਿਰਪਾ ਕਰ ਦੇਣੀ ਹੈ। ਦੁਨਿਆਵੀ ਕੰਮ ਧੰਦੇ ਵੀ ਸਾਧ ਸੰਗਤ ਜੀ ਬੜੇ ਜ਼ਰੂਰੀ ਆ। ਕੰਮ ਧੰਦਿਆਂ ਨੂੰ ਕਰਦਿਆਂ ਕਰਦਿਆਂ ਵੀ ਪਰਮਾਤਮਾ ਦਾ ਨਾਮ ਸਿਮਰਨ ਕਰ ਸਕਦੇ ਹੋ। ਬੀਬੀਆਂ ਭੈਣਾਂ ਸਵੇਰੇ ਨਾਸ਼ਤਾ ਵਗੈਰਾ ਤਿਆਰ ਕਰਨ ਲੱਗੀਆਂ ਪਰਮਾਤਮਾ ਦਾ ਨਾਮ ਜਾਪ ਕਰ ਸਕਦੀਆਂ ਹਨ। 10-15 ਮਿੰਟ ਆਪਣੀ ਜ਼ਿੰਦਗੀ ਦੇ ਵਿੱਚੋਂ ਰੋਜ਼ ਜ਼ਰੂਰ ਕੱਢਿਆ ਕਰੋ ਪਰਮਾਤਮਾ ਜੀ ਦੇ ਲਈ। ਰਾਤ ਨੂੰ ਅਰਦਾਸ ਕਰਕੇ ਸੌਂਇਆ ਕਰੋ, ਪਰਮਾਤਮਾ ਜੀ ਮੈਨੂੰ ਅੰਮ੍ਰਿਤ ਵੇਲੇ ਜਗਾ ਲੈਣਾ। ਇਸ ਸਮੇਂ ਵਿੱਚ ਸੌਣ ਦਾ ਲਾਲਚ ਨਾ ਕਰਿਆ ਕਰੋ। ਜਦੋਂ ਤੁਹਾਡੀ ਜਾਗ ਖੁੱਲ੍ਹ ਜਾਵੇ, ਕਈ ਵਾਰੀ ਬੰਦਾ ਸੋਚਦਾ ਚੱਲ 10-15 ਮਿੰਟ ਹੋਰ ਸੌਂ ਜਾਂਦੇ ਹਾਂ, ਪਰ ਸਾਧ ਸੰਗਤ ਜੀ ਇੱਦਾਂ ਦੇ ਵਿਅਕਤੀ ਆਪਣਾ ਅੰਮ੍ਰਿਤ ਵੇਲਾ ਗਵਾ ਬੈਠਦੇ ਹਨ। ਜੇਕਰ ਪਰਮਾਤਮਾ ਜੀ ਦਾ ਨਾਮ ਜਪਣਾ ਸ਼ੁਰੂ ਕਰ ਦਿਓਗੇ, ਪਰਮਾਤਮਾ ਤੁਹਾਡੇ ਤੇ ਪ੍ਰਸੰਨ ਹੋ ਕੇ ਕਿਰਪਾ ਵਰਸਾਉਣਗੇ, ਤੁਹਾਡੇ ਮਨ ਦੀਆਂ ਮੁਰਾਦਾਂ ਪੂਰੀਆਂ ਹੋ ਜਾਣਗੀਆਂ ਬਿਨਾਂ ਮੰਗਿਆਂ। ਸੋ ਸਾਧ ਸੰਗਤ ਜੀ, ਜੇਕਰ ਤੁਹਾਡੀ ਵੀ ਅਚਾਨਕ ਅੱਖ ਖੁੱਲ੍ਹਦੀ ਹੈ ਤਾਂ ਤੁਸੀਂ ਇਹ ਕੰਮ ਕਰਕੇ ਜ਼ਰੂਰ ਵੇਖਣੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।